ਬੁਲਾਓ, ਰਜਿਸਟਰ ਲਿਆ ਸਾਰਾ। ਵੇਖੋ, ਬਿਨਾਂ ਨੰਬਰ ਤੋਂ ਕੋਈ ਹੈਗਾ? ਕਿਹਦਾ? ਬਿਨਾਂ ਨੰਬਰ ਤੋਂ ਲਵਾਇਆ ਮੋਟਰਸਾਈਕਲ ਹੈ? ਕੌਣ ਹੈ ਠੇਕੇਦਾਰ, ਕੌਣ ਹੈ?
ਨਹੀਂ, ਠੇਕੇਦਾਰ ਸਾਹਿਬ ਵੀ ਨੇ।
ਕੀ ਨਾਮ ਉਹਦਾ? ਆ ਮੋਟਰਸਾਈਕਲ ਜਿੰਨੇ ਤੇਰੇ ਨੰਬਰ ਤੋਂ ਸਾਰੇ ਹੁਣ ਥਾਣੇ ਲੈ ਜਾਣੇ ਔਰ ਇਹਨਾਂ ਦੇ ਪਰਚਾ ਦੇ ਇੱਕ ਦਾ 188 ਦਾ। ਇਹਦਾ ਨਾਂ ਲਿਖੋ ਇੱਥੇ ਦੋ ਮਿੰਟ। ਕੀ ਨਾਂ ਤੇਰਾ? ਫੜਾ ਦੇ।
ਇਹਦੀ ਪਰਚੀ ਕਿਹੜੇ ਹਿਸਾਬ ਨਾਲ ਕੱਟੀ ਹੈ? ਕੋਈ ਨੰਬਰ ਕਿਹੜਾ ਭਰਿਆ ਵਾ? ਲਾਗੇ ਨੰਬਰ ਦਾ ਪਿੱਛੇ।
ਦੱਸੋ ਜੀ, ਉਧਰ ਪੁੱਛਣ ਦੇ ਤੁਹਾਨੂੰ।
ਪਿੰਡ ਕਿਹੜਾ?
ਨਹੀਂ ਲੱਗਣਾ ਚਾਹੀਦਾ ਬਿਨਾਂ ਨੰਬਰ ਤੋਂ, ਉੱਥੇ ਕੋਈ ਬਾਈਕ ਨਹੀਂ ਲੱਗਿਆ।
ਹਾਂਜੀ ਸਰ।
ਫਿਰ ਤੁਸੀਂ ਕਿਉਂ ਲਾਉਂਦੇ ਹੋ?
ਉਹ ਨਾ ਉਹਦਾ ਵਾ, ਕੀ ਕਹਿੰਦੇ ਆ, ਡਰਾਈਵਰ ਦਾ ਵਾ।
ਬਿਨਾਂ ਨੰਬਰ ਤੋਂ?
ਹਾਂਜੀ, ਹਾਂਜੀ।
ਨੰਬਰ ਹੈਗਾ ਉਹਦਾ?
ਨਹੀਂ, ਕੋਈ ਨਹੀਂ ਸਰ, ਅੱਜ ਤੋਂ ਬਾਅਦ ਨਹੀਂ ਪ੍ਰੋਬਲਮ ਆਏਗੀ।
ਨਹੀਂ ਜੀ, ਹੁਣ ਅਸੀਂ ਤੁਹਾਡੇ ਪਰਚਾ ਦੇਵਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜਦੋਂ ਤੁਸੀਂ ਬਿਨਾਂ ਨੰਬਰਾਂ ਤੋਂ ਲਵਾਉਂਦੇ ਹੋ। ਤੁਹਾਨੂੰ ਕਹਿ ਕਹਿ ਕੇ 100 ਵਾਰੀ ਥੱਕ ਗਏ ਹਾਂ ਅਸੀਂ।
ਕਿੰਨੀ ਉਮਰ ਹੋਈ ਤੇਰੀ?
ਗੜੀ ਵੀ ਨਹੀਂ। ਨਾਲ ਆ ਜਾਓ।
ਉਹੀ ਇੱਕ ਡਰਾਈਵਰ ਆ, ਚੰਡੀਗੜ੍ਹ ਜਾਂਦਾ ਉਹ ਸਰ।
ਲਾਇਸੈਂਸ ਕਰ ਲੱਗਾ ਸਾਰੇ। ਫਿਰ ਉਹ ਆਟੋ ਚਲਾਊਗਾ, ਜਿਹਦੇ ਕੋਲ ਲਾਇਸੈਂਸ ਨਹੀਂ, ਉਹ ਚਲਾਊਗਾ ਨਹੀਂ। ਆਰਸੀ ਭਰਨੀ ਸ਼ੁਰੂ ਹੋ ਗਈ ਹੈ।
ਜਿਹੜੀ ਪੁਰਾਣੀਆਂ ਉਹ ਸਭ ਉਹਨਾਂ ਦੀ ਇਸ਼ੂ ਨਹੀਂ ਹੁੰਦੀ। ਤੇ ਕਈਆਂ ਕੋਲ
ਹਾਂ, ਇਹ ਬੇਸਿਕਲੀ ਆ ਚਲੋ ਤਿਉਹਾਰਾਂ ਦੇ ਮੱਦੇਨਜ਼ਰ ਵੀ ਤੇ ਇੱਕ ਸਾਡਾ ਜਿਹੜਾ ਫੋਕਸ ਹੈ 26 ਜਨਵਰੀ ਵੀ ਹੈਗਾ ਹੈ, ਉਹਦੇ ਮੱਦੇਨਜ਼ਰ ਅਸੀਂ ਜਿਹੜਾ ਵਾ ਆਪਣੇ ਚੈਕਿੰਗ ਕਰ ਰਹੇ ਹਾਂ ਜੀ। ਨਹੀਂ ਨਹੀਂ, ਇਹ ਇਨਪੁਟ ਨਹੀਂ ਹੈਗੀ, ਬਟ ਜਿਹੜੀ ਚੈਕਿੰਗ ਵਗੈਰਾ ਵਾ, ਇਹ ਅੱਜ ਸਪੈਸ਼ਲੀ ਬੱਸ ਸਟੈਂਡ ਨੂੰ ਮੁੱਖ ਰੱਖ ਕੇ ਬੱਸਾਂ ਦੀ ਚੈਕਿੰਗ, ਜਿਹੜੇ ਬੱਸਾਂ 'ਚ ਅੰਦਰ ਬੈਠੇ ਨੇ ਉਹਨਾਂ ਦੀ, ਜਿਹੜੇ ਸਾਨੂੰ ਲੱਗਦਾ ਕੋਈ ਸ਼ੱਕੀ ਜਾਂ ਕਿੱਦਾਂ, ਉਹਨਾਂ ਦੀ ਬੈਗ ਵਗੈਰਾ ਤੇ ਬਾਕੀ ਸਾਰੀ ਚੈਕਿੰਗ ਕਰ ਰਹੇ ਹਾਂ। ਨਹੀਂ, ਵਾਰਨਿੰਗ ਤੇ ਇਹੋ ਹੀ ਸਟ੍ਰਿਕਟ ਵਾਰਨਿੰਗ ਆ ਜੀ। ਅਸੀਂ ਖੜੇ ਹਾਂ ਨਾਕਾ, ਸਾਡੇ ਲਾਗੋਂ ਦੀ ਕੋਈ ਵੀ ਜਾਏਗਾ ਤੇ ਜੋ ਵੀ ਐਜ਼ ਪਰ ਲਾ ਮੈਕਸਿਮਮ ਕਾਰਵਾਈ ਬਣਦੀ ਉਹ ਕਰਾਂਗੇ। ਟ੍ਰੈਫਿਕ ਜਿੱਥੋਂ ਤੱਕ ਤੇ ਪੁਲਿਸ ਦਾ ਸਵਾਲ ਹੈ ਜੀ, ਉੱਥੋਂ ਤੇ ਚਲੋ ਅਸੀਂ ਕਰ ਦਾਂਗੇ, ਬਟ ਟ੍ਰੈਫਿਕ ਦੀ ਸਮੱਸਿਆ ਜਿਹੜੀ ਇਕੱਲੀ ਪੁਲਿਸ ਦੀ ਨਹੀਂ ਹੈ, ਮਤਲਬ ਉਹਨੂੰ ਹੈਗਾ ਤੇ ਬਾਕੀ ਵੀ ਆ, ਕਮੇਟੀ ਹੈ, ਐਨਕਰੋਚਮੈਂਟ ਹੋਈ ਹੈ, ਬੜਾ ਕੁਛ ਹੈ ਜੀ। ਉਹ ਸਾਰਾ ਮਤਲਬ ਉਹਨਾਂ ਦਾ ਬਾਕੀ ਡਿਪਾਰਟਮੈਂਟ ਨਾਲ ਵੀ ਮਿਲ ਕੇ ਬਹਿ ਕੇ ਉਹਦਾ ਕਰਾਂਗੇ। ਫੋਰਸ ਤੇ ਜਿੰਨੀ ਸਾਡੇ ਕੋਲ ਹੈਗੀ ਹੈ ਸਫੀਸ਼ੀਐਂਟ ਹੀ ਲਾਉਂਦੇ ਆ ਜੀ ਸ਼ਹਿਰ 'ਚ। ਨਹੀਂ, ਨਸ਼ੇ ਤੇ ਜ਼ੀਰੋ ਟੋਲਰੈਂਸ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ, ਅੱਗੇ ਵੀ ਇਦਾਂ ਹੀ ਸਾਡੇ ਬਕਾਇਦਾ ਮੀਟਿੰਗਸ ਵੀ ਹੋ ਰਹੀਆਂ ਨੇ ਸੰਪਰਕ ਪ੍ਰੋਗਰਾਮ ਦੇ ਤਹਿਤ। ਉਸ ਤੋਂ ਇਲਾਵਾ ਜੇ ਕੋਈ ਸਾਨੂੰ ਲੱਗਦਾ ਵਾ ਤੇ ਉਹਦੇ ਖਿਲਾਫ ਅਸੀਂ ਉਸ ਏਰੀਏ ਦੀ ਸਰਚ ਕਰਦੇ ਆ ਜੀ, ਤੇ ਜਿਹੜਾ ਸ਼ੱਕੀ ਲੱਗਦਾ ਉਹਨੂੰ ਅਸੀਂ ਜ਼ਰੂਰ ਚੈੱਕ ਕਰਦੇ ਹਾਂ। ਬਿਲਕੁਲ ਜੀ, ਸੰਦੇਸ਼ ਤੇ ਇਹੀ ਹੈ ਜੀ, ਕੋਈ ਵੀ ਤੁਹਾਡਾ ਕੋਈ ਲਵਾਰਸ ਕੋਈ ਹੈਗਾ ਵਾ, ਕੋਈ ਬੈਗ ਵਗੈਰਾ ਜਾਂ ਕਿਤੇ ਜਾਂ ਬੱਸ ਸਟੈਂਡ ਹੈ, ਕੋਈ ਜਨਤਕ ਥਾਵਾਂ ਤੇ ਮਿਲਦਾ ਹੈ। ਇਸ ਤੋਂ ਇਲਾਵਾ ਜੇ ਜਿੱਥੇ ਇੱਥੇ ਰਹਿੰਦੇ ਆ ਰਿਹਾਇਸ਼ੀ ਇਲਾਕਿਆਂ 'ਚ ਕੋਈ ਇਹਨੂੰ ਲੱਗਦਾ ਹੈ ਕਿ ਕੋਈ ਓਪਰਾ ਬੰਦਾ ਰਹਿ ਰਿਹਾ ਜਾਂ ਜਿੱਦਾਂ ਕੋਈ ਇਹਨਾਂ ਨੂੰ ਕਿਸੇ ਵੀ ਸ਼ੱਕ ਪੈਂਦਾ, ਤੁਰੰਤ ਜਿਹੜੀ ਇਤਲਾਹ ਦੇਣ। ਇਸ ਤੋਂ ਇਲਾਵਾ ਜਿੰਨੇ ਵੀ ਲੋਕੀ ਆ ਜਿਨ੍ਹਾਂ ਨੇ ਆਪਣੇ ਕਿਰਾਏਦਾਰ ਰੱਖੇ ਆ, ਉਹਨਾਂ ਨੂੰ ਵੀ ਅਪੀਲ ਹੈ ਕਿ ਉਹ ਆਪਣੇ ਕਿਰਾਏਦਾਰਾਂ ਦੇ ਆਧਾਰ ਕਾਰਡ ਵਗੈਰਾ ਸਾਨੂੰ ਦੇਣ ਤਾਂ ਕਿ ਉਹਨਾਂ ਨੂੰ ਵੀ ਵੈਰੀਫਾਈ ਕਰਾ ਲਈਏ।